ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ, ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ। ਬੀਸੀ ਸਰਟੀਫਿਕੇਟ ਲੈਣਾ ਹੈ, ਕੁੜੀ ਬੀਸੀ ਹੈ, ਮੁੰਡਾ ਬੀਸੀ ਹੈ, ਸਰਟੀਫਿਕੇਟ ਲੈਣਾ ਹੈ, ਪਰਸੋਂ ਨੂੰ ਆਈ, ਕੱਲ ਨੂੰ ਹੀ, ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਚਿਰ 'ਚ। ਉਹ ਜਿਹੜਾ ਆਈ ਆਈ ਹੁੰਦਾ ਨਾ, ਅਸਲ 'ਚ ਆਈ ਆਈ ਨਹੀਂ ਹੁੰਦਾ, ਉਹ ਲਿਆਈ ਲਿਆਈ ਹੁੰਦਾ ਅਸਲ 'ਚ। ਆਈ ਜਿੰਨਾ ਮਰਜ਼ੀ ਜਾਓ, ਉਹ ਨਹੀਂ ਦੁਬਾਰੇ ਕਹੀ ਜਾਣਗੇ ਫਿਰ ਅੱਧੇ ਆਈ, ਫਿਰ ਅੱਧੇ ਆਈ। ਜਿੱਦੇ ਕੁਝ ਲਿਆਉਂਗੇ ਉਦੇ ਨਹੀਂ ਕਹਿੰਦੇ ਵੀ ਹੁਣ ਆਈ, ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ। ਸੋ ਇਹ ਬੰਦ ਕਰਨਾ। ਕਾਹਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਜੇ ਪਹਿਲਾਂ ਵਾਲਿਆਂ ਵਾਂਗੂ ਹੀ ਐਂ ਬਹਿ ਕੇ ਮੁੜ ਗਏ, ਫਿਰ ਕੀ ਫਾਇਦਾ ਹੋਇਆ ਜੀ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਹੋ ਤੁਰੇ ਫਿਰਦੇ ਨੇ ਉਹ ਕੀ ਉਹਦਾ ਨਾਮ, ਬਾਦਲ ਕਿਆਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ punjab ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ, ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਦੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ। ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇੱਕ ਕਰੋੜ ਬੰਦਾ, ਕੱਲ ਤੱਕ ਦਾ ਅੰਕੜਾ ਆ ਗਿਆ ਮੇਰੇ ਕੋਲ, ਇੱਕ ਕਰੋੜ ਬੰਦਾ ਛੇ ਸੌ ਚੌਂਹਠ ਆਮ ਆਦਮੀ ਕਲੀਨਿਕਾਂ 'ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ। ਹੋ ਸਕਦਾ ਇੱਕ ਕਰੋੜ ਇੱਕ ਕਰੋੜ ਨਾ ਹੋਵੇ, ਕਈ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ, ਪਰ ਜੇ ਸੱਠ ਸੱਤਰ ਲੱਖ ਵੀ ਮੰਨ ਲਈਏ, ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ ਜਾਣੋਂ ਹਟ ਗਏ। ਇਹ ਵਿਜ਼ਨ ਕਦੇ ਬਣਾਇਆ ਕਿਤੇ ਇਹਨਾਂ ਨੇ, ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਹੋਰਾਂ ਨੇ? ਜਦੋਂ ਦੇਖੋ ਆਹ ਸਮੋਸਿਆਂ ਦੀ ਰੇਹੜੀ ਚੱਲਦੀ ਹੈ, ਦੱਬ ਲਓ, ਉਹ ਉਹ ਪਲਾਟ ਜਿਹਾ ਪਿਆ ਦੱਬ ਲਓ, ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ ਦੱਬ ਲਓ, ਨਾਲ ਲੈ ਜਾਓਗੇ? ਜਾਂ ਫਿਰ ਇਹ ਦਿਖਾਓ ਮੈਨੂੰ ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ, ਅੱਜ ਹੀ ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ ਐਨਓਸੀ ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ।
ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ। ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ, ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, ਦੋ ਚਾਰ ਪੰਜ ਦਸ ਪੰਜਾਹ ਸੌ ਕਲੋਨੀਆਂ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ ਪੰਜ ਦਿਨ, ਦਸ ਦਿਨ, ਮਹੀਨਾ, ਦੋ ਮਹੀਨੇ, ਅਗਲੀ ਅਗਲੀ ਵੀ ਕੱਟੂਗਾ ਫਿਰ। ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ। ਪਚੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅਜੇ ਟਿਊਬਵੈੱਲ ਹੀ ਨਹੀਂ ਲੱਗੇ, ਸੀਵਰੇਜ ਹੀ ਨਹੀਂ ਠੀਕ ਹੋਇਆ, ਛੱਪੜਾਂ ਦਾ ਪ੍ਰੋਬਲਮ ਹੈ ਯਾਰ, ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ। ਪੜ੍ਹਾਈ ਦੀਆਂ ਗੱਲਾਂ ਬਾਅਦ ਚ ਕਰੇ, ਉਹ ਲੋ ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ, ਅਸੀਂ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕੀ ਜਾਂਦੇ ਹਾਂ ਹਜੇ ਤੱਕ ਹੀ। ਇੱਥੇ ਹੀ ਰੱਖਿਆ ਸਾਨੂੰ, ਬਸ ਇੰਨਾ ਕੀ ਹੁੰਦਾ, ਬਸ ਜਾਓ ਸ਼ਾਬਾਸ਼, ਵੋਟਾਂ ਪਾ ਦਿਆ ਕਰੋ ਬਸ। ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ। ਮੈਂ ਤੁਹਾਨੂੰ ਟਿਊਬਵੈੱਲਾਂ, ਛੱਪੜਾਂ, ਸੀਵਰੇਜਾਂ, ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ। ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹੁੰਦਾ, ਉਹਨਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਦੇਖਣਾ ਚਾਹੁੰਦਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲ੍ਹਦੇ ਹੋਣ। ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਐਂ ਕਰ ਲਾਂਗੇ, ਠੀਕ ਕਰ ਲਾਂਗੇ, ਥੋੜਾ ਜਿਹਾ ਠਹਿਰ ਜਾਓ। ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ। ਜਦੋਂ ਖਾਲੀ ਹੈ ਖਜ਼ਾਨਾ ਕਿਉਂ ਕਹਿੰਦੇ ਹੋ ਫਿਰ? ਬਾਈ ਮਹੀਨੇ ਹੋ ਗਏ, ਕਦੇ ਮੇਰੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਕੋਈ ਖਜ਼ਾਨਾ ਖਾਲੀ ਨਹੀਂ ਬਾਈ ਜੀ, ਨੀਅਤ ਖਾਲੀ ਹੈ ਅਸਲ 'ਚ ਇਹਨਾਂ ਦੀ। ਨੀਅਤ ਸਾਫ਼ ਹੋਵੇ ਖਜ਼ਾਨੇ ਆਪੇ ਭਰ ਜਾਂਦੇ ਆ। punjab ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ। ਤੁਹਾਡੇ ਪਿੰਡ ਆਇਆ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ? ਐ ਮਿਲਿਆ ਹੋਵੇ ਧੀਆਂ ਨੂੰ, ਭੈਣਾਂ ਨੂੰ, ਮੁੰਡਿਆਂ ਨੂੰ, ਬਜ਼ੁਰਗਾਂ ਨੂੰ, ਜਿਹਨੇ ਵੀ ਰੋਕਿਆ, ਬਾਈ ਇੱਕ ਮਿੰਟ ਗੱਲ ਸੁਣੀ, ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ? ਐ ਬੁਲਾਇਆ ਬਾਈ ਇੱਕ ਮਿੰਟ ਆਈ? ਜੇ ਬੁਲਾ ਲਓਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲਓਗੇ, ਬਾਅਦ 'ਚ ਤੁਹਾਡੇ ਘਰ ਦੇ ਭਾਲਦੇ ਫਿਰਨਗੇ ਵੀ ਕਿਹੜੇ ਥਾਣੇ 'ਚ ਹੈ ਇਹ, ਵੀ ਤੈਂ ਬੁਲਾਇਆ ਕਿਵੇਂ ਮੁੱਖ ਮੰਤਰੀ ਨੂੰ? ਹੱਦ। ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ। ਜਦੋਂ ਉਹ ਜਿਹੜੀ ਐਕਸ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ, ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ, ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ ਸੱਠ ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, ਸੱਠ ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ, ਸੱਠ ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ। ਰੂਲ ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ, ਹੈ, ਉਹ ਖੜੀਆਂ ਨੇ। ਹਾਂ, ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ ਸੱਠ ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ। ਰੂਲ ਬਣਾਤਾ, ਕਹਿੰਦੇ ਜੀ ਸੱਠ ਕਿਲੋ ਹੀ ਚੱਕਣਾ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ ਸੱਠ ਕਿਲੋ ਦੀ ਹੋਊਗਾ ਬਸ, ਕੋਈ ਚਾਲੀ ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ, ਸੱਠ ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ, ਹਾਂ ਠੀਕ ਹੈ ਜੀ ਸੱਠ ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ? ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ ਚਲੋ ਜੈਂਡਰ ਇਕੁਐਲਿਸ਼ਨ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ? ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ। ਇਹ ਕਿੱਥੇ ਰੂਲ ਬਣਾਤੇ, ਪਤਾ ਨਹੀਂ ਕਿੱਥੇ। ਕਹਿੰਦੇ ਛੱਬੀ ਜਨਵਰੀ 'ਚ ਝਾਕੀ ਨਹੀਂ ਹੋਊ ਪੰਜਾਬ ਦੀ। ਮੈਂ ਕਿਹਾ ਮਨਾ ਲਓਗੇ ਸਾਡੇ ਬਿਨਾਂ ਫਿਰ ਛੱਬੀ ਜਨਵਰੀ ਪੰਦਰਾਂ ਅਗਸਤ ਸਾਡੇ ਬਿਨਾਂ ਮਨਾ ਲਓਗੇ? ਸਾਡੇ ਕੋਲ ਤਾਂ ਨੱਬੇ ਪਰਸੈਂਟ ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ 'ਚ ਨੇ, ਕਾਰਗਿਲ 'ਚ ਨੇ, ਗਦਰੀ ਬਾਬਿਆਂ ਕੋਲ ਨੇ, ਕਰਤਾਰ ਸਰਾਭਿਆਂ ਕੋਲ ਨੇ, ਤੇ ਤੁਸੀਂ ਸਾਡੇ ਬਿਨਾਂ ਮਨਾ ਲਓਗੇ? ਉਹੀ ਝਾਕੀਆਂ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ ਨਾ, ਐਵੇਂ ਡੂਮਣੇ 'ਚ ਡਲਾ ਮਾਰ ਲਿਆ ਉਹਨਾਂ ਨੇ। ਪਹਿਲਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਹੁਣ ਮੈਂ ਦਸ ਬਣਾ ਰੱਖੀਆਂ ਨੇ, ਪੂਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਊਂ ਵੀ ਭਗਤ ਸਿੰਘ, ਮਾਈ ਭਾਗੋ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਹਾਰਾਜਾ ਰਣਜੀਤ ਸਿੰਘ, ਜਲਿਆਂਵਾਲਾ ਬਾਗ, ਆਹ ਸਾਰਾ ਦਿਖਾਊਂ। ਕਰ ਲਓ ਮੇਰਾ ਕੀ ਕਰੋਗੇ। ਇਹ ਅਸਲ 'ਚ ਨਾ ਵੀ ਇਦੋਂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ, ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ। ਕਿਉਂ ਮਤਰੇਈ ਮਾਂ ਵਾਲਾ ਸਲੂਕ ਹੈ ਬਈ? ਦੇਸ਼ ਅਸੀਂ ਲੈ ਕੇ ਦਿੱਤਾ, ਕੁਰਬਾਨੀਆਂ ਅਸੀਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਦੇਸ਼ ਲੈ ਕੇ ਦਿੱਤਾ, ਦੇਸ਼ ਦੇ ਮਾਲਕ ਬਣ ਕੇ ਬੈਠ ਗਏ। ਛੱਬੀ ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ, ਪੰਦਰਾਂ ਅਗਸਤ ਭਗਤ ਸਿੰਘ ਨਹੀਂ ਹੋਊਗਾ। ਕੌਣ ਨੇ ਇਹ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਹੈ ਜਾਂ ਸਿਲੈਕਟਡ ਹੈ? ਇਹ ਕੌਣ ਨੇ? ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਦਸ ਲੱਖ ਬੰਦਾ ਮਰ ਗਿਆ। ਕੌਣ ਮਰਿਆ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ, ਸਾਡੇ ਪੜਦਾਦੇ। ਇਹਨਾਂ ਦਾ ਕੋਈ ਮਰਿਆ ਨਹੀਂ। ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਅਸੀਂ ਦੇਸ਼ ਵਾਸਤੇ ਖੜਾਂਗੇ, ਦੇਸ਼ ਸਾਡਾ। ਇਹਨਾਂ ਦਾ ਬਸ ਚੱਲੇ ਜਨਗਣ ਮਨ ਚੋਂ ਪੰਜਾਬ ਕੱਢ ਦੇਣ ਇਹ ਵੀ, ਜਨਗਣ ਮਨ ਚ ਵੀ ਪੰਜਾਬ ਹੈ, ਇਸਕੋ ਨਿਕਾਲ ਦੋ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਚਲੋ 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 ਜੀ, ਬਿੱਲ ਪਾਸ। ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ? ਦੇਖੋ ਵੋਟਾਂ ਗਿਣੀਆਂ ਚੰਡੀਗੜ੍ਹ।
ਹਾਂ ਬੇਟਾ, ਬੇਟਾ। ਉਹ ਕਿਸੇ ਸਿਆਣੇ ਨੇ ਕਿਹਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਇਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆ ਹੈ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ। ਫਿਰ ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ, ਮੇਅਰ ਬਣਨਾ ਹੈ? ਅਸੀਂ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ, ਕੁਰਸੀਆਂ ਤੇ ਬਹਿ ਗਏ। ਹੁਣ ਜਿਹੜਾ ਆਉਂਦਾ ਉਹ ਬਾਜਵਾ, ਉਹ ਪੁਰਾਣੇ ਅਮੀਰ ਨੇ, ਉਹ ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲੇ ਹਨਾ। ਆ ਨਵਜੋਤ ਸਿੱਧੂ ਉਹ ਵੱਡੇ ਸਕੂਲਾਂ 'ਚ ਪੜ੍ਹਿਆ ਹੋਇਆ, ਸੁਖਬੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ। ਤੜਕੇ ਉੱਠ ਕੇ ਭਗਵੰਤ ਮਾਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, ਭਗਵੰਤ ਮਾਨ ਬਹੁਤ ਮਾੜਾ ਬੰਦਾ, ਬਹੁਤ ਮਾੜਾ ਬੰਦਾ, ਬਹੁਤ ਬਹੁਤ ਇਹਨੇ ਬਰਬਾਦ ਕਰਕੇ ਤਾਂ ਪੰਜਾਬ ਨੂੰ ਵਿਆਹ। ਅਸਲ 'ਚ ਕੋਈ ਪੰਗਾ ਨਹੀਂ ਹੈਗਾ। ਅਸੀਂ ਪਿੰਡਾਂ ਦੇ ਲਿਬੜੇ ਤਿਬੜੇ ਜਿਹੇ ਜਵਾਕ, ਮਾਲਵੇ ਦੇ ਮਿੱਟੀ 'ਚ ਲਿਬੜੇ ਤਿਬੜੇ ਜਿਹੇ ਜਵਾਕ, ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ, ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਆਂ ਗਿਆਰਵੀਆਂ ਬਾਰ੍ਹਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ। ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹੇ ਆ ਗਏ ਯਾਰ ਸਾਡੇ ਮੂਹਰੇ। ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ, ਅਸੀਂ ਕਰੀਏ ਕੀ, ਤੁਸੀਂ ਸਾਨੂੰ ਇਹੋ ਜਿਹੇ ਰੱਖਿਆ ਹੋਇਆ। ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ, ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ, ਅਰਬੀ ਘੋੜੇ, ਡਰਬੀ ਘੋੜੇ, ਹਾਏ ਰੱਬਾ, ਅੰਗਰੇਜ਼ੀਆਂ ਵਾਲੇ। ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਕ੍ਰਿਪਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ, ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ, ਇੱਕ ਵਾਰੀ ਸਿਆਹੀ ਡੁੱਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਵੇਲੇ ਤੱਕ। ਅਸੀਂ ਤਾਂ ਉਹ ਹਾਂ, ਸਾਡਾ ਕਰ ਲੋ ਕੀ ਕਰਨਾ, ਇੱਕ ਵਾਰੀ ਬਹਿ ਗਏ, ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ।